ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਕਾਟਨ ਦੇ ਵਿੱਚ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਬਹੁਤ ਹੀ ਰੀਜਨੇਬਲ ਰੇਟ ਦੇ ਵਿੱਚ ਸੂਟ ਰਹਿਣਗੇ। ਪ੍ਰਾਈਸ ਹੈਗਾ ਅੱਜ ਦੇ ਸਾਰੇ ਸੂਟਾਂ ਦਾ ਚੌਦਾਂ ਸੌ, ਚੌਦਾਂ ਸੌ ਪ੍ਰਾਈਸ ਦੇ ਨਾਲ ਸੂਟ ਹੋਣਗੇ ਤੇ ਨਾਲ ਰਹਿਣਾ ਪਿਓਰ ਮਸਲੀਨ ਦਾ ਪ੍ਰਿੰਟਡ ਦੁਪੱਟਾ। ਲਾਈਟ ਕਲਰ ਵੀ ਦਿਖਾਵਾਂਗੇ, ਡਾਰਕ ਕਲਰ ਵੀ ਦਿਖਾਵਾਂਗੇ, ਹਰ ਇੱਕ ਤਰ੍ਹਾਂ ਦੇ ਕਲਰ ਹੈ। ਬਹੁਤ ਪਿਆਰੀ ਕਲੈਕਸ਼ਨ ਹੈ। ਪ੍ਰਾਈਸ ਮੈਂ ਤੁਹਾਨੂੰ ਦੱਸੇ ਦਿੱਤਾ ਸੂਟਾਂ ਦਾ, ਚੌਦਾਂ ਸੌ ਪ੍ਰਾਈਸ ਦੇ ਨਾਲ ਸੂਟ ਰਹਿਣਗੇ ਤੇ ਜਿਹੜੇ ਕੋਰੀਅਰ ਚਾਰਜਿਸ ਹੈ ਉਹ ਵਿੱਚ ਇਨਕਲੂਡ ਨਹੀਂ ਹੈਗੇ। ਜਿਹੜਾ ਚੌਦਾਂ ਸੌ ਪ੍ਰਾਈਸ ਹੈ ਸਿਰਫ ਸੂਟ ਦਾ ਪ੍ਰਾਈਸ ਹੈ। ਜਿਹੜੇ ਕੋਰੀਅਰ ਚਾਰਜਿਸ ਹੋਣਗੇ ਉਹ ਤੁਸੀਂ ਅਲੱਗ ਤੋਂ ਪੇ ਕਰਨੇ ਹੁੰਦੇ ਆ ਆਪਣੇ ਐਡਰੈਸ ਦੇ ਅਕੋਰਡਿੰਗ। ਜਦੋਂ ਤੁਸੀਂ ਸੂਟ ਦੀ ਬੁਕਿੰਗ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ। ਟਾਈਮਿੰਗ ਹੈਗੀ ਹੈ ਸ਼ਾਪ ਦੀ ਸਵੇਰੇ ਦਸ ਵਜੇ ਤੋਂ ਰਾਤੀ ਅੱਠ ਵਜੇ ਤੱਕ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ ਜੀ। ਤੇ ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ, Rajpura ਹੈ ਜੀ ਸ਼ਾਪ। ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਵਾ ਹੁੰਦਾ। ਜਦੋਂ ਇਹ ਸਭ ਤੋਂ ਪਹਿਲਾ ਸੂਟ ਦਿਖਾਉਂਦੀ ਆ, ਉਹਦੇ ਤੇ ਇੱਕ ਨੰਬਰ ਪਾਇਆ ਹੁੰਦਾ, ਜਿਹੜਾ ਦੂਜੇ ਨੰਬਰ ਤੇ ਸੂਟ ਦਿਖਾਉਂਦੀ ਆ ਤਾਂ ਦੋ ਨੰਬਰ, ਐਵੇਂ ਸਾਰੇ ਸੂਟਾਂ ਤੇ ਆਪਾਂ ਨੰਬਰਿੰਗ ਕੀਤੀ ਹੁੰਦੀ ਹੈ। ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ। ਜਦੋਂ ਸੂਟ ਦੀ ਬੁਕਿੰਗ ਤੁਸੀਂ ਆਨਲਾਈਨ ਕਰਾਓਗੇ ਤਾਂ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਪਿਓਰ ਕਾਟਨ ਦੇ ਵਿੱਚ, ਜਿਹੜੀ ਰੂਬੀ ਦੀ ਕਾਟਨ ਹੈ ਜੀ, ਪਿਓਰ ਕਾਟਨ ਦੇ ਵਿੱਚ ਸੂਟ ਹੈ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਅੱਜ ਦੇ ਸਾਰੇ ਸੂਟ ਵਿਦਆਊਟ ਲਾਈਨਿੰਗ ਬਣਨਗੇ, ਬਹੁਤ ਪਿਆਰੇ। ਤੇ ਆਲ ਓਵਰ ਸੂਟ ਹੈ ਜੀ ਪੂਰਾ ਇਹ ਕਾਟਨ ਦਾ, ਵਿਦਆਊਟ ਲਾਈਨਿੰਗ ਬਣਨਾ। ਤੇ ਬਹੁਤ ਸੋਹਣਾ ਵਰਕ ਹੋਇਆ ਸੂਟ ਤੇ, ਦੇਖੋ ਸਾਰਾ ਇਹ ਧਾਗੇ ਦਾ ਕੰਮ ਹੋਇਆ, ਬਹੁਤ ਸੋਹਣਾ ਮਸ਼ੀਨੀ ਵਰਕ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਵਰਕ ਹੈ। ਤੇ ਮੇਨ ਗੱਲ ਹੈ ਕੋਈ ਲੈਂਥ ਦਾ ਇਸ਼ੂ ਨਹੀਂ ਰਹੂਗਾ ਕਿਸੇ ਵੀ। ਤੇ ਕਲਰ ਦੇਖੋ ਕਿੰਨਾ ਸੋਹਣਾ ਗੋਲਡਨ ਕਲਰ, ਬਰਾਊਨ ਗੋਲਡਨ ਜਿਹਾ ਕਲਰ ਸੂਟ ਦਾ ਤੇ ਮਲਟੀ ਕਲਰ ਦੇ ਵਿੱਚ ਵਰਕ ਹੈ। ਦੇਖੋ ਘੇਰੇ ਤੇ ਵੀ ਬੜਾ ਪਿਆਰਾ ਵਰਕ ਹੋਇਆ, ਬਹੁਤ ਪਿਆਰਾ ਵਰਕ ਸ਼ਰਟ ਤੇ ਹੈ। ਇਹ ਬਾਜੂ ਤੇ ਵਰਕ ਆ ਜਾਣਾ, ਇਹ ਸਾਈਡ ਤੇ ਬਾਜੂ ਤੇ ਆ ਜਾਣਾ ਵਰਕ।
ਇਹ ਲੁੱਕ ਆ ਜਾਣੀ ਹੈ ਪੂਰੇ ਸੂਟ ਦੀ। ਇਹ ਫਰੰਟ ਤੇ ਸਾਰੇ ਤੇ ਦੇਖੋ, ਬਹੁਤ ਸੋਹਣਾ ਹੈਵੀ ਵਰਕ ਹੈ। ਤੁਸੀਂ ਇਹ ਦੇਖੋ ਵੀ ਚੌਦਾਂ ਸੌ ਦੇ ਵਿੱਚ ਤੁਹਾਨੂੰ ਪੂਰਾ ਫੈਬਰਿਕ ਵੀ ਮਿਲ ਰਿਹਾ ਸੂਟ ਦਾ, ਪ੍ਰੋਪਰ ਵਰਕ ਵੀ ਹੈ ਸਾਰੇ ਸੂਟ ਦੇ ਉੱਪਰ, ਵਿਦ ਸਲੀਵਸ, ਬਾਜੂ ਤੇ ਵੀ ਵਰਕ ਹੈ ਨਾਲ, ਤੇ ਨਾਲ ਪਿਓਰ ਮਸਲੀਨ ਦਾ ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ। ਨਾਲ ਪਿਓਰ ਮਸਲੀਨ ਦਾ ਦੁਪੱਟਾ, ਪੂਰਾ ਖੁੱਲਾ ਦੁਪੱਟਾ। ਇਹ ਲੁੱਕ ਦੇ ਵਿੱਚ ਆ ਜਾਣਾ, ਪੂਰਾ ਖੁੱਲਾ ਡੁੱਲਾ ਦੁਪੱਟਾ। ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ, ਕਿੰਨਾ ਪਿਆਰਾ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਪਿਆਰਾ, ਬੜਾ ਸੋਹਣਾ ਗੋਲਡਨ ਜਿਹਾ ਕਲਰ ਹੈ ਸੂਟ ਦਾ। ਚੌਦਾਂ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਇਹ ਜਿਹੜਾ ਸੂਟ ਦਿਖਾਇਆ, ਇਹਦੇ ਨਾਲ ਦਾ ਸੇਮ ਆਪਣੇ ਕੋਲ ਇੱਕ ਸੂਟ ਹੋਰ ਹੈਗਾ ਸੇਮ। ਜਿਨ੍ਹਾਂ ਨੇ ਕਈ ਵਾਰੀ ਦੋ ਸੂਟ ਵੀ ਲੈਣੇ ਹੁੰਦੇ ਆ, ਆਪਾਂ ਨੇ ਕਿਸੇ ਨੂੰ ਗਿਫਟ ਵੀ ਦੇਣਾ ਹੁੰਦਾ, ਤਾਂ ਸੇਮ ਦੋ ਸੂਟ ਹੈਗੇ ਆਪਣੇ ਕੋਲ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ ਚੌਦਾਂ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ, ਬੜਾ ਸੋਹਣਾ ਪਿੰਕ ਕਲਰ ਦੇ ਵਿੱਚ ਹੈ, ਅਨੀਅਨ ਪਿੰਕ ਕਲਰ, ਜਿਹੜਾ ਪਿਆਜੀ ਪਿੰਕ ਕਲਰ ਕਹਿੰਦੇ ਆਪਾਂ, ਉਹ ਵਾਲਾ ਕਲਰ ਹੈ ਸੂਟ ਦਾ। ਬਹੁਤ ਪਿਆਰਾ, ਪੂਰੇ ਪੰਜ ਮੀਟਰ ਦੀ ਕੱਟ ਰਹੂਗੀ। ਇਹ ਦੇਖੋ ਵਰਕ ਕਿੰਨਾ ਸੋਹਣਾ, ਪਿਓਰ ਕਾਟਨ ਦੇ ਵਿੱਚ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਬਹੁਤ ਪਿਆਰੇ ਵਰਕ ਦੇ ਨਾਲ, ਘੇਰੇ ਤੱਕ ਦੇਖੋ ਕਿੰਨਾ ਸੋਹਣਾ ਵਰਕ ਹੈ, ਮਲਟੀ ਕਲਰ ਦੇ ਵਿੱਚ ਵਰਕ ਹੈ। ਤੇ ਬਾਜੂ ਤੇ ਵਰਕ ਆ ਜਾਣਾ, ਸਾਈਡ ਤੇ ਬਾਜੂ ਤੇ ਆ ਜਾਣਾ ਵਰਕ, ਤੇ ਪਿਓਰ ਮਸਲੀਨ ਦਾ ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ, ਪੂਰਾ ਖੁੱਲਾ ਡੁੱਲਾ ਦੁਪੱਟਾ। ਇਹ ਦੇਖੋ ਦੁਪੱਟੇ ਦੀ ਲੁੱਕ, ਬਹੁਤ ਸੋਹਣਾ ਸੂਟ ਚੌਦਾਂ ਸੌ ਪ੍ਰਾਈਸ ਦੇ ਨਾਲ, ਚੌਦਾਂ ਸੌ ਪ੍ਰਾਈਸ, ਚੌਦਾਂ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸਿੰਗਲ ਹੈ ਜੀ ਸੂਟ, ਇਹਦੇ ਵਿੱਚ ਕੋਈ ਕਲਰ ਆਪਸ਼ਨ ਨਹੀਂ ਹੈਗੀ। ਬਹੁਤ ਸੋਹਣਾ। ਤੇ ਨੈਕਸਟ ਆ ਗਿਆ ਮਹਿੰਦੀ ਕਲਰ, ਸੇਮ ਦੇ ਵਿੱਚ ਹੈ ਮਹਿੰਦੀ ਕਲਰ, ਪਿਓਰ ਕਾਟਨ ਦੇ ਵਿੱਚ ਸੂਟ। ਵਰਕ ਦੀ ਫਿਨਿਸ਼ਿੰਗ ਵੀ ਬਹੁਤ ਪਿਆਰੀ ਹੈ, ਬਹੁਤ ਸੋਹਣਾ ਵਰਕ ਹੈ। ਦੇਖੋ ਬਹੁਤ ਪਿਆਰਾ ਧਾਗੇ ਦਾ ਮਲਟੀ ਕਲਰ ਦੇ ਵਿੱਚ ਵਰਕ ਹੋਇਆ, ਨੀਚੇ ਘੇਰੇ ਤੱਕ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਘੇਰੇ ਤੱਕ ਵਰਕ ਹੈ। ਇਹ ਬਾਜੂ ਤੇ ਆ ਜਾਣਾ ਵਰਕ, ਇਹ ਸਲੀਵਸ ਤੇ ਆ ਜਾਣਾ ਵਰਕ, ਤੇ ਨਾਲ ਰਹਿਣਾ ਪਿਓਰ ਮਸਲੀਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਦੇ ਵਿੱਚ ਆ ਜਾਣਾ। ਤੇ ਇਹਦੇ ਨਾਲ ਦਾ ਵੀ ਸੇਮ ਆਪਣੇ ਕੋਲ ਇੱਕ ਸੂਟ ਹੋਰ ਹੈਗਾ ਸੇਮ ਦੇ ਵਿੱਚ, ਬਹੁਤ ਪਿਆਰਾ ਸੂਟ ਹੈ। ਸੇਮ ਦੋ ਸੂਟ ਹੈਗੇ ਆਪਣੇ ਕੋਲ। ਤੇ ਨੈਕਸਟ ਆ ਗਿਆ ਮੋਰਪੰਖੀ ਕਲਰ, ਪੀਕੌਕ ਬਲੂ ਕਲਰ ਹੈ, ਸੇਮ ਵਰਕ, ਇੱਕ ਡਿਜ਼ਾਈਨ ਦੇ ਵਿੱਚ ਦਿਖਾ ਰਹੀ ਹਾਂ ਮੈਂ ਤੁਹਾਨੂੰ ਸੂਟ।
ਇਹ ਬਹੁਤ ਪਿਆਰਾ ਵਰਕ, ਬਹੁਤ ਸੋਹਣਾ ਵਰਕ ਹੋਇਆ। ਕੁਛ ਵੀ ਕਰਾਉਣ ਦੀ ਲੋੜ ਨਹੀਂ, ਕੋਈ ਪਾਈਪਿੰਗ ਤੱਕ ਮੇਰੇ ਅਕੋਰਡਿੰਗ ਤੁਹਾਨੂੰ ਲਗਾਉਣ ਦੀ ਲੋੜ ਨਹੀਂ, ਐਜ਼ it is ਤੁਸੀਂ ਸਟਿਚ ਕਰਾ ਸਕਦੇ ਹੋ ਸੂਟ ਨੂੰ, ਨਾ ਕੋਈ ਲਾਈਨਿੰਗ ਲੱਗਣੀ ਹੈ। ਤੇ ਬਾਜੂ ਤੇ ਵੀ ਵਰਕ ਹੈ ਤੇ ਨਾਲ ਰਹਿਣਾ ਪਿਓਰ ਮਸਲੀਨ ਦਾ ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ। ਪੂਰਾ ਖੁੱਲਾ ਡੁੱਲਾ ਦੁਪੱਟਾ, ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਇਹਦੇ ਨਾਲ ਦਾ ਸੇਮ ਇੱਕ ਸੂਟ ਹੋਰ ਹੈ ਆਪਣੇ ਕੋਲ, ਮੋਰਪੰਖੀ ਕਲਰ ਦੇ ਵਿੱਚ ਵੀ ਆਪਣੇ ਕੋਲ ਦੋ ਹੈਗੇ ਆ ਸੂਟ। ਚੌਦਾਂ ਸੌ ਪ੍ਰਾਈਸ ਦੇ ਨਾਲ ਰਹਿਣਗੇ ਸੂਟ, ਚੌਦਾਂ ਸੌ ਪ੍ਰਾਈਸ ਦੇ ਨਾਲ। ਸੇਮ ਡਿਜ਼ਾਈਨ 'ਚ ਹੈਗਾ ਮੈਰੂਨ ਕਲਰ, ਸੇਮ ਡਿਜ਼ਾਈਨ 'ਚ ਮੈਰੂਨ ਕਲਰ ਹੈ। ਇਹ ਲੁੱਕ ਆ ਜਾਣੀ ਹੈ, ਬਹੁਤ ਸੋਹਣਾ ਵਰਕ ਹੈ, ਪ੍ਰੋਪਰ ਫਿਨਿਸ਼ਿੰਗ ਨਾਲ ਵਰਕ ਹੋਇਆ। ਨੀਚੇ ਘੇਰੇ ਤੱਕ ਦੇਖੋ, ਬਹੁਤ ਸੋਹਣੀ ਪ੍ਰੋਪਰ ਵਰਕ। ਇਹ ਬਾਜੂ ਤੇ ਆ ਜਾਣਾ ਵਰਕ ਤੇ ਪਿਓਰ ਮਸਲੀਨ ਦਾ ਦੁਪੱਟਾ ਰਹਿਣਾ, ਪੂਰਾ ਢਾਈ ਮੀਟਰ ਦਾ ਦੁਪੱਟਾ। ਇਹ ਲੁੱਕ ਦੇ ਵਿੱਚ ਆ ਜਾਣਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਇਹਦੇ ਨਾਲ ਦੇ ਵੀ ਆਪਣੇ ਕੋਲ ਦੋ ਸੂਟ ਹੈਗੇ ਆ ਸੇਮ, ਦੋ ਰੰਗ ਸੇਮ ਹੈਗੇ ਤੇ ਪ੍ਰਾਈਸ ਹੈਗਾ ਚੌਦਾਂ ਸੌ, ਚੌਦਾਂ ਸੌ ਪ੍ਰਾਈਸ ਦੇ ਨਾਲ ਰਹਿਣਗੇ। ਨੈਕਸਟ ਡਿਜ਼ਾਈਨ ਆ ਗਿਆ। ਪਹਿਲਾਂ ਤਾਂ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ ਤੁਹਾਨੂੰ ਸਾਰੇ ਸੂਟ ਤੇ ਨੈਕਸਟ ਡਿਜ਼ਾਈਨ ਆ ਗਿਆ, ਬੜਾ ਸੋਹਣਾ ਯੈਲੋ ਮਸਟਰਡ ਕਲਰ ਹੈ ਸੂਟ ਦਾ, ਯੈਲੋ ਮਸਟਰਡ ਕਲਰ ਹੈ, ਪਿਓਰ ਕਾਟਨ ਦੇ ਵਿੱਚ ਹੀ ਰਹੂਗਾ ਸੂਟ ਤੇ ਬਸ ਵਰਕ ਦੀ ਡਿਜ਼ਾਈਨਿੰਗ ਅਲੱਗ ਹੈ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਇਹ ਦੇਖੋ, ਉੱਪਰ ਤੋਂ ਲੈ ਕੇ ਬਹੁਤ ਪਿਆਰਾ ਇੱਥੇ ਸਾਈਡ ਤੇ ਨੈਕ ਬਣ ਜਾਣਾ, ਇਹ ਸਾਈਡ ਤੇ ਆ ਜਾਣਾ ਵਰਕ, ਨੀਚੇ ਘੇਰੇ ਤੇ ਵੀ ਵੇਲ ਬਣੀ ਹੋਈ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਪੂਰਾ ਸੂਟ, ਬਹੁਤ ਪਿਆਰਾ ਵਰਕ ਹੈ। ਇਹ ਬਾਜੂ ਤੇ ਵਰਕ ਆ ਜਾਣਾ, ਸਾਈਡ ਤੇ ਬਾਜੂ ਤੇ ਆ ਜਾਣਾ ਵਰਕ ਤੇ ਨਾਲ ਰਹਿਣਾ ਪਿਓਰ ਮਸਲੀਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ। ਇਹ ਆ ਜਾਣੀ ਲੁੱਕ, ਪਿਆਰਾ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਪੂਰੇ ਖੁੱਲੇ ਡੁੱਲੇ ਦੁਪੱਟਿਆਂ ਦੇ ਨਾਲ ਸੂਟ ਹੈ। ਇਹ ਲੁੱਕ ਦੇ ਵਿੱਚ ਪ੍ਰਾਈਸ ਸੇਮ ਰਹਿਣਾ, ਚੌਦਾਂ ਸੌ ਪ੍ਰਾਈਸ ਰਹਿਣਾ। ਨੈਕਸਟ ਆ ਗਿਆ ਮੈਰੂਨ ਕਲਰ, ਸੇਮ ਡਿਜ਼ਾਈਨ ਦੇ ਵਿੱਚ ਮੈਰੂਨ ਕਲਰ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਇਹ ਲੁੱਕ ਆ ਜਾਣੀ।
ਘੇਰੇ ਤੇ ਵੀ ਵੇਲ ਬਣੀ ਹੋਈ ਹੈ। ਜਿਹੜੀ ਘੇਰੇ ਤੇ ਵੇਲ ਹੈ, ਉਹੀ ਬਾਜੂ ਤੇ ਵੇਲ ਹੈ। ਪੂਰਾ ਹੈਵੀ ਵਰਕ, ਕੋਈ ਲੈਂਥ ਦਾ ਇਸ਼ੂ ਨਹੀਂ। ਬਹੁਤ ਪਿਆਰਾ ਵਿਦਆਊਟ ਲਾਈਨਿੰਗ ਸੂਟ ਬਣਨਗੇ ਤੇ ਪਿਓਰ ਮਸਲੀਨ ਦੇ ਪੂਰੇ ਢਾਈ ਢਾਈ ਮੀਟਰ ਦੇ ਖੁੱਲੇ ਦੁਪੱਟੇ ਆ। ਇਹ ਲੁੱਕ ਦੇ ਵਿੱਚ ਆ ਜਾਣਾ। ਦੁਪੱਟਾ ਦੇਖੋ ਕਿੰਨਾ ਪਿਆਰਾ ਸੂਟ ਦਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਚੌਦਾਂ ਸੌ ਪ੍ਰਾਈਸ ਹੈ, ਚੌਦਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਡਿਜ਼ਾਈਨ ਦੇ ਵਿੱਚ ਗ੍ਰੀਨ ਕਲਰ। ਗ੍ਰੀਨ ਵੀ ਬਹੁਤ ਸੋਹਣਾ ਸੋਹਣਾ ਜਿਹਾ ਰੰਗ ਹੈ ਗ੍ਰੀਨ, ਜਿਵੇਂ ਗਰਮੀਆਂ ਦੇ ਅਕੋਰਡਿੰਗ ਕਲਰ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਤੇ ਪਿਆਰਾ ਵਰਕ, ਨੀਚੇ ਘੇਰੇ ਤੱਕ ਬੜੀ ਪਿਆਰੀ ਵੇਲ ਬਣੀ ਹੋਈ ਹੈ ਉੱਪਰ ਤੋਂ ਲੈ ਕੇ। ਇਹ ਬਾਜੂ ਤੇ ਆ ਜਾਣਾ ਵਰਕ ਤੇ ਪਿਓਰ ਮਸਲੀਨ ਦਾ ਦੁਪੱਟਾ ਰਹਿਣਾ, ਪੂਰਾ ਖੁੱਲਾ ਡੁੱਲਾ ਦੁਪੱਟਾ। ਇਹ ਲੁੱਕ ਦੇ ਵਿੱਚ ਆ ਪਿਆਰਾ ਸੂਟ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਕਲਰ ਬੜਾ ਪਿਆਰਾ। ਤੇ ਨੈਕਸਟ ਆ ਗਿਆ ਮਜੈਂਟਾ ਕਲਰ, ਜਿਹੜਾ ਥੋੜਾ ਕਾਲਸ ਤੇ ਮਜੈਂਟਾ ਹੁੰਦਾ, ਬ੍ਰਾਈਟ ਮਜੈਂਟਾ ਗਰਮੀਆਂ 'ਚ ਚੁੱਭਦਾ ਹੁੰਦਾ। ਇਹ ਜਿਹੜਾ ਥੋੜਾ ਕਾਲਸ ਤੇ ਦਬਮਾ ਰੰਗ ਆ ਜਾਂਦਾ। ਪਿਓਰ ਕਾਟਨ ਦੇ ਵਿੱਚ ਸੂਟ ਹੈ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਇਹ ਲੁੱਕ ਦੇ ਵਿੱਚ ਆ ਪੂਰਾ ਘੇਰੇ ਤੱਕ ਬਹੁਤ ਪਿਆਰਾ ਵਰਕ ਹੈ, ਘੇਰੇ ਤੇ ਵੀ ਵੇਲ ਬਣੀ ਹੋਈ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਦੇਖੋ ਕਿੰਨਾ ਸੋਹਣਾ, ਚਾਹੇ ਸਲਵਾਰ ਸੂਟ ਬਣਾ ਲਓ, ਚਾਹੇ ਪਲਾਜ਼ੋ ਸੂਟ, ਕੁਝ ਵੀ ਕਰਾਉਣ ਦੀ ਲੋੜ ਨਹੀਂ। ਬਾਜੂ ਤੇ ਵੀ ਵਰਕ ਹੈ, ਪੂਰੀ ਸ਼ਰਟ ਤੇ ਵਰਕ ਹੈ ਤੇ ਨਾਲ ਪ੍ਰੋਪਰ ਪਿਓਰ ਮਸਲੀਨ ਦਾ ਖੁੱਲਾ ਦੁਪੱਟਾ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਬਹੁਤ ਪਿਆਰਾ ਕਲਰ, ਬੜਾ ਸੋਹਣਾ ਸੂਟ ਦਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਤੇ ਚੌਦਾਂ ਸੌ ਪ੍ਰਾਈਸ ਹੈ ਜੀ। ਤੁਹਾਨੂੰ ਵਰਕ ਵਾਲੇ ਕਾਟਨ ਦੇ ਸੂਟ ਦਿਖਾਏ ਆ ਪਿਓਰ ਮਸਲੀਨ ਦੇ ਪ੍ਰਿੰਟਡ ਦੁਪੱਟਿਆਂ ਦੇ ਨਾਲ, ਚੌਦਾਂ ਸੌ ਪ੍ਰਾਈਸ ਦੇ ਨਾਲ। ਹਾਂਜੀ, ਇਹਨਾਂ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.